ਵੈਸੇ ਵੀ ਸੰਜੀਦਾ ਮਾਮਲਾ ਹੁੰਦਾ ਹੈ, ਕੋਰਟ ਜਾਣਾ ਵੀ ਨਹੀਂ ਚਾਹੀਦਾ। ਔਰ ਇੱਥੇ ਇਸ ਸਮੇਂ ਐਸਪੀ ਸਰਬਜੀਤ ਬਾਈਆ ਮੌਜੂਦ ਨੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ pb20balachaur ਦਾ ਚੈਨਲ। ਮੈਂ ਤੁਹਾਡਾ ਛੋਟਾ ਵੀਰ ਬਿੰਦੂ ਬਲਾਚੌਰੀਆ। ਅੱਜ ਬਲਾਚੌਰੀਆ ਨਾਮ ਦੇ ਉੱਪਰ ਸ਼ਾਇਦ ਕਈ ਭਰਾਵਾਂ ਨੇ, ਭੈਣਾਂ ਨੇ ਇਤਰਾਜ਼ਬਾਜ਼ੀ ਵੀ ਨਾ ਕਰਿਓ ਤੇ ਪਰ ਮੈਂ ਚਾਹੁੰਦਾ ਵੀ ਤੁਸੀਂ ਖੁਸ਼ੀ ਹੋਇਓ। ਬੇਨਤੀ, ਆਪਾਂ ਅੱਜ ਬਹੁਤ ਦਿਨਾਂ ਬਾਅਦ ਲਾਈਵ ਹੋਏ ਆ ਤੇ ਆਪਾਂ ਅੱਜ ਬਹੁਤ ਦਿਨਾਂ ਬਾਅਦ ਲਾਈਵ ਹੋਏ ਆ ਤੇ ਤੁਹਾਡੇ ਚਰਨਾਂ ਦੇ ਵਿੱਚ ਮੇਰਾ ਸਿਰ ਝੁਕਦਾ, ਜਿਨ੍ਹਾਂ ਨੇ ਮੈਨੂੰ ਪਿਆਰ ਕੀਤਾ, ਇੰਨਾ ਮੈਨੂੰ ਪਿਆਰ ਦਿੱਤਾ। ਮੈਂ ਕਦੇ ਬਾਈ ਜੀ ਜ਼ਿੰਦਗੀ 'ਚ ਸੋਚਿਆ ਵੀ ਨਹੀਂ ਸੀ ਵੀ ਮੈਂ ਇੰਨੇ ਕਾਬਲ ਬਣੂੰਗਾ। ਸੋ ਗੱਲਬਾਤ ਸ਼ੁਰੂ ਕਰ ਲੈਂਦੇ ਹਾਂ ਆਪਾਂ ਅੱਜ। ਜਿਹੜਾ ਆਪਣਾ ਫੇਸਬੁੱਕ ਤੇ ਚੈਨਲ ਚੱਲਦਾ ਪਿਆ, ਉਹਦੇ ਤੇ 17,000 ਲੋਕਾਂ ਨੇ ਸਾਡੇ ਨਾਲ ਜੁੜਨ ਦੀ ਕੋਸ਼ਿਸ਼ ਵੀ ਕੀਤੀ ਤੇ ਜੁੜ ਵੀ ਗਏ ਆ। ਸੋ ਮੈਂ ਉਹਨਾਂ ਦਾ ਸਾਰਿਆਂ ਦਾ, ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜੀ। 17,000 ਬੰਦਾ ਸਾਡੇ ਨਾਲ ਇਸ ਟਾਈਮ, ਸਾਰੇ ਜਿਹੜੀ ਮੇਰੀ ਫੈਮਿਲੀ ਆ ਫੇਸਬੁੱਕ ਦੀ, ਉਹ ਮੇਰੇ ਨਾਲ ਜੁੜੀ ਆ ਜੀ। ਇੰਸਟਾਗ੍ਰਾਮ ਦੇ ਉੱਪਰ PBB ਦੀ ਆਈਡੀ ਆ, PBB ਲਿਖ ਕੇ ਉਹ ਰੈੱਡ ਕਲਰ ਦਾ ਜਿਹੜਾ ਆਪਸ਼ਨ ਆ ਜਾਂਦੀ ਆ ਤੇ ਉਹਦੇ ਪਰ ਵੀ ਬਹੁਤ ਸਾਰਿਆਂ ਨੇ ਪਿਆਰ ਦਿੱਤਾ। ਉਹਦੇ ਤੇ 90 ਲੱਖ ਲੋਕਾਂ ਨੇ ਆਪਾਂ ਨੂੰ ਸਰਚ ਕੀਤਾ ਇੰਸਟਾਗ੍ਰਾਮ ਦੇ ਉੱਪਰ। ਸੋ ਮੈਂ ਉਹ ਧੰਨਵਾਦ ਆ ਤੁਹਾਡਾ ਸਾਰਿਆਂ ਦਾ। ਤੇ ਤੀਜੀ ਗੱਲ, ਸਾਡਾ ਜਿਹੜਾ YouTube ਦਾ ਚੈਨਲ ਆ, ਉਹ ਵੀ pbb balachaur ਦਾ ਹੀ ਆ। YouTube ਤੇ ਆਪਣੇ 800 ਸਬਸਕ੍ਰਾਈਬਰ ਹੋਏ ਆ ਹਜੇ। ਆਪਾਂ ਨੂੰ ਸਾਰਿਆਂ ਨੇ 800, ਮੇਰੀ ਫੈਮਿਲੀ ਸਾਰੀ YouTube ਤੇ ਵੀ ਜੁੜੀ ਹੈ। ਇਹ ਗੱਲਾਂ ਮੈਂ ਤੁਹਾਡੇ ਨਾਲ ਅੱਜ ਸਾਂਝੀਆਂ ਇਸ ਕਰਕੇ ਕੀਤੀਆਂ ਕਿਉਂਕਿ ਬਹੁਤ ਸਮੇਂ ਤੋਂ ਮੈਂ ਲੱਗਿਆ ਹੋਇਆ ਮੈਂ ਮਿਹਨਤ ਕਰਨ, ਤੇ ਮਿਹਨਤ ਕਰਕੇ ਮੈਂ ਬਹੁਤ ਆਪਣੇ ਆਪ ਨੂੰ ਹੰਢਾਇਆ, ਆਪਣੀ ਜ਼ਿੰਦਗੀ ਨੂੰ ਹੰਢਾਇਆ ਤੇ ਮੈਂ ਇੱਥੇ ਤੱਕ ਪਹੁੰਚਿਆ ਤੇ ਮੈਨੂੰ ਤੁਸੀਂ ਇੰਨੇ ਜੋਗਾ ਕਾਬਲ ਕੀਤਾ। ਤੇ ਮੈਂ ਸੀਗਾ ਨਹੀਂ ਇੰਨੇ ਜੋਗਾ, ਪਰ ਜਿੰਨੇ ਜੋਗਾ ਤੁਸੀਂ ਮੈਨੂੰ ਕਰ ਦਿੱਤਾ, ਕਿਉਂਕਿ ਮੈਂ ਤੁਹਾਡਾ ਸਾਰਿਆਂ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਵੀ ਜਿਨ੍ਹਾਂ ਨੇ ਮੈਨੂੰ ਇੰਨਾ ਪਿਆਰ ਦਿੱਤਾ ਤੇ ਇੰਨਾ ਪਿਆਰ ਕੀਤਾ। ਮੈਂ ਇੱਕ ਛੋਟੇ ਜਿਹੇ ਪਿੰਡ ਤੋਂ ਉੱਠ ਕੇ ਤਰੱਕੀ ਕਰਕੇ ਇੱਥੇ ਤੱਕ ਪਹੁੰਚਿਆ ਹਾਂ। ਭਾਈ ਜਸਵਿੰਦਰ ਭਾਈ ਨੂੰ ਫੋਨ ਲਾਇਓ, ਫੋਨ ਕਰਦੇ ਆ ਉਹ ਹੁਣ, ਤੂੰ ਕਹੋ ਲਾਈਵ ਹੋਇਆ ਵਾ ਬਿੰਦੂ। ਸੋ ਜਿਹੜਾ ਬਿੰਦੂ ਬਲਾਚੌਰੀਆ ਨਾਮ ਮੈਂ ਰੱਖਣ ਲੱਗਾ, ਮਤਲਬ ਮੈਂ ਤੁਹਾਨੂੰ ਪੁੱਛਣਾ ਸੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਮੈਂ ਖਰੌੜੀਏ ਤੋਂ ਬਿੰਦੂ, ਖਰੌੜੀਏ ਤੋਂ ਬਿੰਦੂ ਬਲਾਚੌਰੀਆ ਨਾਮ ਰੱਖਣ ਲੱਗਾ।
ਉਹ ਬਲਾਚੌਰੀਆ ਤਾਂ ਰੱਖਣ ਲੱਗਾ ਕਿਉਂਕਿ pb20balachaur ਦਾ ਚੈਨਲ ਆ ਜਿਹੜਾ ਚੱਲਦਾ ਪਿਆ ਆ, ਉਹਦੇ ਕਰਕੇ। ਤੁਸੀਂ ਆਪਣਾ ਕਮੈਂਟ ਮੇਰੇ ਕਰਕੇ ਮੈਨੂੰ, ਜੇ ਤੁਸੀਂ ਸਾਰੇ ਪਿਆਰ ਕਰਦੇ ਇੰਨਾ, ਜ਼ਰੂਰ ਦੱਸਿਓ ਵੀ ਉਹ ਆਪਣਾ ਨਾਮ ਤੁਹਾਨੂੰ ਤੁਹਾਡੇ ਅੱਗੇ ਰੱਖਣ ਲੱਗਾ ਮੈਂ ਵੀ ਬਿੰਦੂ ਬਲਾਚੌਰੀਏ ਦੇ ਨਾਮ ਤੋਂ। ਆਪਾਂ ਫਿਰ ਵੀ ਉਹ ਰਹਿਣਾ ਉੱਥੇ ਜਿਹੜਾ ਇੰਸਟਾਗ੍ਰਾਮ ਤੇ ਜਾਂ ਅਕਾਊਂਟ ਦੇ ਉੱਪਰ ਰਹਿਣਾ ਉਹ ਬਿੰਦੂ ਖਰੌੜੀਆ ਹੀ ਆ, ਪਰ ਫਿਰ ਵੀ ਮੈਂ ਆਪਣੇ ਵੱਲੋਂ ਬਿੰਦੂ ਬਲਾਚੌਰੀਆ ਬੋਲਣਾ ਚਾਹੁੰਦਾ ਆ ਤੇ ਉਹ ਤੁਹਾਨੂੰ ਚੰਗਾ ਲੱਗੂਗਾ। ਤੁਸੀਂ ਕਮੈਂਟ ਜ਼ਰੂਰ ਕਰਕੇ ਦੱਸਿਓ ਕੋਈ, ਕਿਉਂਕਿ ਹਰ ਚੀਜ਼ ਮੈਂ ਤੁਹਾਡੇ ਕੋਲ ਪੁੱਛ ਕੇ ਕਰਦਾ ਹੁੰਦਾ, ਕਈ ਚੀਜ਼ਾਂ ਮੈਂ ਤੁਹਾਡੇ ਕੋਲ ਪੁੱਛ ਕੇ ਕੀਤੀਆਂ ਤੇ ਮੈਨੂੰ ਤੁਸੀਂ ਪਿਆਰ ਵੀ ਬਹੁਤ ਦਿੱਤਾ। ਇਹੀ ਵੀਡੀਓ ਆਪਾਂ ਇੰਸਟਾਗ੍ਰਾਮ ਦੇ ਉੱਪਰ ਵੀ ਚਲਾਉਣ ਲੱਗੇ ਆ ਤੇ ਉਹ ਵੀ ਇੰਸਟਾਗ੍ਰਾਮ ਵਾਲੇ ਵੀ ਭਰਾ ਮੇਰੀਆਂ ਭੈਣਾਂ ਜਿਹੜੇ ਸਾਡੇ ਨਾਲ ਜੁੜੇ ਹੋਏ ਆ, ਉਹ ਵੀ ਜ਼ਰੂਰ ਦੱਸਿਓ ਵੀ ਮੈਂ ਬਿੰਦੂ ਬਲਾਚੌਰੀਆ ਨਾਮ ਜਿਹੜਾ ਰੱਖਣ ਲੱਗਾ ਉਹ ਵਧੀਆ ਲੱਗੂਗਾ ਸਾਰਿਆਂ ਨੂੰ। ਤੇ ਤੀਜੀ ਗੱਲ, ਨਵਾਂ ਸਾਲ ਆ ਰਿਹਾ ਜੀ ਪਰਸੋਂ ਨੂੰ, ਅੱਜ 30 ਤਰੀਕ ਆ, ਕੱਲ੍ਹ ਨੂੰ 31 ਆ, ਪਰਸੋਂ ਨੂੰ ਪਹਿਲੀ ਆ, ਅੱਜ ਮੰਗਲਵਾਰ ਆ, ਕੱਲ੍ਹ ਨੂੰ ਬੁੱਧਵਾਰ ਤੇ ਵੀਰਵਾਰ ਨੂੰ ਜਾਣੀ ਕਿ ਜਿਹੜਾ ਹੈਗਾ ਨਵਾਂ ਸਾਲ ਚੜ੍ਹਨਾ। ਪਰ ਮੈਨੂੰ ਜਿੱਥੇ ਤੱਕ ਲੱਗਦਾ ਨਵਾਂ ਸਾਲ ਜਿਹੜੀਆਂ ਭੈਣਾਂ ਲਈ, ਭੈਣਾਂ ਭਰਾਵਾਂ ਬਜ਼ੁਰਗਾਂ ਮਾਤਾਵਾਂ ਲਈ ਨਵਾਂ ਸਾਲ ਇਹ ਹੈ ਨਹੀਂਗਾ ਮੇਰੇ ਹਿਸਾਬ ਨਾਲ। ਫਿਰ ਵੀ ਮੁਬਾਰਕਾਂ ਨਵਾਂ ਸਾਲ ਦੀਆਂ ਸਾਰਿਆਂ ਨੂੰ, ਪਰ ਮੇਰੇ ਹਿਸਾਬ ਨਾਲ ਹੈ ਨਹੀਂਗਾ ਨਵਾਂ ਸਾਲ, ਕਿਉਂਕਿ ਤਾਂ ਨਹੀਂ ਹੈਗਾ, ਮੈਂ ਸੱਚ ਬੋਲਦਾ ਹੁੰਦਾ ਹਮੇਸ਼ਾ, ਸੱਚ ਬੰਦਿਆਂ ਨੂੰ ਕਈਆਂ ਨਹੀਂ ਚੁੱਭਦਾ ਹੁੰਦਾ। ਨਵਾਂ ਸਾਲ ਤਾਂ ਹੈ ਨਹੀਂਗਾ, ਕਿੰਨੇ ਸਾਡੇ ਪੰਜਾਬ ਦੇ ਵਿੱਚ ਜਿਹੜੇ ਵਧੀਆ ਵਧੀਆ ਮੁੰਡੇ ਸੀਗੇ, ਜਵਾਨੀ ਸੀਗੀ, ਸਾਰੀ ਉਲਦ ਫੁਲਦ ਹੋ ਗਈ, ਤੁਸੀਂ ਆਪ ਜਾਣਦੇ ਹੋਵੋਗੇ। ਜਿਹੜਾ ਆਹੀ ਸਾਲਾਂ ਨੇ ਸਾਡੀਆਂ ਜ਼ਿੰਦਗੀਆਂ ਤਬਾਹ ਕਰਤੀਆਂ। ਸਾਡੇ ਮਾਵਾਂ ਦੇ ਪੁੱਤ ਚਲ ਗਏ, ਭੈਣਾਂ ਦੇ ਵੀਰ ਚਲ ਗਏ, ਭਰਾਵਾਂ ਦੇ ਭਰਾ ਚਲ ਗਏ, ਪਿਓਾਂ ਦੇ ਪੁੱਤ ਚਲ ਗਏ। ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ ਵੀ ਉਹ ਭੈਣਾਂ ਤੋਂ ਪੁੱਛ ਕੇ ਦੇਖਿਓ ਵੀ ਉਹਨਾਂ ਲਈ ਨਵਾਂ ਸਾਲ ਹੈਗਾ, ਉਹਨਾਂ ਮਾਤਾਵਾਂ ਲਈ ਪੁੱਛ ਕੇ ਦੇਖਿਓ ਜਿਹੜੀਆਂ ਮਾਵਾਂ ਨੇ ਆਪਣੇ ਪੁੱਤ ਗਵਾ ਲਏ, ਉਹਨਾਂ ਨੂੰ ਪੁੱਛ ਕੇ ਦੇਖਿਓ ਵੀ ਨਵਾਂ ਸਾਲ ਹੈਗਾ। ਮੈਂ ਇਹ ਨਹੀਂ ਕਹਿੰਦਾ ਹੈਗਾ ਵੀ ਮੈਂ ਇਸ ਪਾਸੇ ਨੂੰ ਤੁਰਦਾ ਪਿਆ, ਨਵਾਂ ਸਾਲ ਦੀ ਗੱਲ ਕਰ ਰਿਹਾ ਬਸ। ਵੀ ਯਾਰ ਸੋਚ ਕੇ ਦੇਖਿਓ ਵੀ ਜ਼ਿੰਦਗੀ ਕਿਸ ਪਾਸੇ ਨੂੰ ਚੱਲ ਗਈ ਆਪਣੀ, ਹਨਾ। ਹਰ ਵਾਰ ਮੈਂ ਸੱਚ ਬੋਲਦਾ ਹੁੰਦਾ ਹਮੇਸ਼ਾ। ਸੋ ਅੱਜ ਮੈਂ ਵੈਸੇ ਲਾਈਵ ਹੋ ਗਿਆ, ਇੱਕ ਤੁਹਾਡੇ ਨਾਲ ਸਾਂਝੀ ਗੱਲ ਕਰਨੀ ਸੀ ਵੀ ਤੁਸੀਂ ਆਪਣਾ ਕਮੈਂਟ ਰਾਹੀਂ ਜ਼ਰੂਰ ਦੱਸਿਓ। ਮੈਂ ਬਿੰਦੂ ਬਲਾਚੌਰੀਆ ਨਾਮ ਜਿਹੜਾ ਇਹ ਕੰਟੈਕਟ ਦੇ ਵਿੱਚ ਰੱਖਣ ਲੱਗਾ ਆ, ਉਹ ਤੁਹਾਨੂੰ ਪਸੰਦ ਆਊਗਾ ਸਾਰਿਆਂ ਨੂੰ। ਸੋ ਮੈਂ ਜਿੰਨਾ ਕੰਮ ਵਧੀਆ ਢੰਗ ਨਾਲ ਕੀਤਾ, ਤੁਸੀਂ ਮੇਰਾ ਸਾਥ ਦਿੱਤਾ ਹੁਣ ਤੱਕ, ਮੈਂ ਗਾਂਹ ਵੀ ਇੱਦਾਂ ਹੀ ਚੱਲੇ ਜਾਊਂਗਾ। 17,000 ਮੇਰੀ ਫੈਮਿਲੀ ਫੇਸਬੁੱਕ ਤੇ ਜੁੜੀ ਆ ਮੇਰੇ ਨਾਲ ਇਸ ਟਾਈਮ।
ਤੇ 90 ਲੱਖ ਲੋਕਾਂ ਨੇ, 9 ਮਿਲੀਅਨ ਮੈਨੂੰ ਇੰਸਟਾਗ੍ਰਾਮ ਦੇ ਉੱਪਰ ਸਰਚ ਕੀਤਾ, ਬਟ ਫਿਰ ਵੀ ਉੱਤੇ 7000 ਹਜੇ ਫੋਲੋਵਰ ਆਪਣੇ, ਮਤਲਬ 7000 ਫੈਮਿਲੀ ਸਾਡੀ ਇੰਸਟਾਗ੍ਰਾਮ ਦੇ ਉੱਪਰ ਆ। ਕਹਿਣ ਦਾ ਮਤਲਬ ਇਹੀ ਆ ਵੀ ਤੁਹਾਡਾ ਕੰਮ ਬੋਲਦਾ ਹੁੰਦਾ, ਤੁਹਾਡੀ ਕਲਾ ਬੋਲਦੀ ਹੁੰਦੀ। ਜਦੋਂ ਤੁਹਾਡੀ ਕਲਾ ਬੋਲਣ ਪਵੇ, ਕੰਮ ਬੋਲਣ ਪਵੇ, ਉਹ ਕਈਆਂ ਨੂੰ ਜੈਲਸੀ ਵੀ ਹੋਣ ਪੈਂਦੀ ਆ। ਹੁਣ ਮੈਂ ਨਾਂ ਨਹੀਂ ਲੈਣਾ ਜਿਨ੍ਹਾਂ ਨੂੰ ਬਾਹਲਾ ਵਾਧੂ ਸਮਾਂ ਹੋ ਗਿਆ ਹਨਾ, ਤੇ ਕਈ ਬੰਦਿਆਂ ਨੂੰ ਖੱਬੀ ਖਾਨ ਜਿਹੜੇ ਕਹਿੰਦੇ ਸੀ ਉਹਨਾਂ ਨੂੰ ਖੂੰਜੇ ਵੀ ਲਾ ਦਿੱਤਾ ਮੈਂ, ਲਵਾਇਆ ਤੁਸੀਂ ਆ ਪਰ ਲਾ ਦਿੱਤਾ ਮੈਂ ਕਈ ਬੰਦਿਆਂ ਨੂੰ ਜਿਹੜੇ ਆਪਣੇ ਆਪ ਦੇ ਵਿੱਚ ਨਾ ਹੰਕਾਰ ਜਿਹਾ ਰੱਖਦੇ ਸੀਗੇ ਵੀ ਅਸੀਂ ਫੇਸਬੁੱਕੀ ਆ ਜਾਂ ਕਿੱਦਾਂ ਕੁਛ ਰੱਖ ਲਓ ਚਾਹੇ, ਅਸੀਂ ਵੀ ਘਰਾਂ ਦੇ ਵਿੱਚੋਂ ਜੰਮੇ ਹੋਏ ਆ, ਸਾਨੂੰ ਵੀ ਸਾਡੀ ਮਾਵਾਂ ਭੈਣਾਂ ਨੇ ਸਾਨੂੰ ਵਧੀਆ ਢੰਗ ਨਾਲ ਪੜ੍ਹਾ ਕੇ ਇੱਥੇ ਤੱਕ ਪਹੁੰਚਾਇਆ। ਸਾਡੀਆਂ ਫੈਮਲੀਆਂ ਦੇ ਵਿੱਚੋਂ ਸਾਡੀਆਂ ਭੈਣਾਂ ਨੇ ਬਹੁਤ ਮਿਹਨਤ ਕੀਤੀ ਹੋਈ ਆ, ਸਾਡੇ ਪਿੰਡਾਂ ਦੇ ਵਿੱਚੋਂ ਸਾਡੀਆਂ ਭੈਣਾਂ ਨੇ ਬਹੁਤ ਮਿਹਨਤ ਕੀਤੀ ਹੋਈ ਆ। ਮੈਂ ਤੁਹਾਨੂੰ ਦੱਸ ਵੀ ਦਿੰਦਾ, ਕਈ ਬੰਦਿਆਂ ਦੇ ਦਿਮਾਗ ਦੇ ਵਿੱਚ ਕੀੜੇ ਹੁੰਦੇ ਆ ਬਈ ਅਖੇ ਕਿੱਦਾਂ ਆ ਗਏ ਇੱਥੇ ਤੱਕ। ਮੇਰੀਆਂ ਗੱਲਾਂ ਨਾਲ ਕਈ ਬੰਦੇ ਨੂੰ ਚੁੱਭਣੀਆਂ, ਕਈ ਬੰਦੇ ਮੇਰੀ ਐਗਰੀ ਹੋਣਗੇ ਇਸ ਗੱਲ ਨਾਲ, ਮੈਂ ਦੱਸ ਦਿੰਦਾ। ਇਹ ਸੀਜ਼ਨ ਚੱਲਦੇ ਹੁੰਦੇ, ਇੱਕ ਮਟਰਾਂ ਦੇ ਸੀਜ਼ਨ, ਗੋਭੀ ਦੇ ਸੀਜ਼ਨ ਤੇ ਹੋਰ ਮਤਲਬ ਸਬਜ਼ੀਆਂ ਦੇ ਸੀਜ਼ਨ ਹਨਾ, ਕਈ ਚੀਜ਼ਾਂ ਦੇ ਸੀਜ਼ਨ ਜਿਹੜੇ ਚੱਲਦੇ ਹੁੰਦੇ ਨਾ, ਉਹਨਾਂ 'ਚ ਸਾਡੀਆਂ ਭੈਣਾਂ ਜਾ ਜਾ ਕੇ ਦਿਹਾੜੀਆਂ ਕਰਦੀਆਂ ਹੁੰਦੀਆਂ ਉਹ ਸੀਜ਼ਨਾਂ 'ਚ। ਸਾਡੀਆਂ ਉਹ ਫੈਮਲੀਆਂ ਆ, ਮੇਰੀਆਂ ਇਕੱਲੇ ਦੀਆਂ ਨਹੀਂ, ਜਿਹੜੇ ਮੈਨੂੰ ਸਰੋਤੇ ਸੁਣਦੇ ਆ ਪਿੰਡਾਂ ਦੇ ਵਿੱਚ ਜਿਹੜੇ ਬੰਦੇ ਹੈਗੇ ਆ ਨਾ, ਉਹਨਾਂ ਨੂੰ ਪਤਾ ਇਸ ਚੀਜ਼ ਦਾ ਵੀ ਅਸੀਂ ਕਿਸ ਫੈਮਲੀਆਂ ਦੇ ਵਿੱਚੋਂ ਨਿਕਲ ਕੇ ਇੱਥੇ ਤੱਕ ਮਿਹਨਤ ਕੀਤੀ, ਕੋਸ਼ਿਸ਼ ਕੀਤੀ ਹੈ। ਇਹ ਮੈਂ ਸੱਚਾਈ ਬੋਲਦਾ, ਬਾਕੀ ਕਮੈਂਟ ਤੁਸੀਂ ਆਪੇ ਕਰ ਦਿੰਦੇ ਹੁੰਦੇ ਹੋ। ਮੇਰੀਆਂ ਭੈਣਾਂ ਭਰਾ ਬਹੁਤ ਪਿਆਰ ਕਰਨ ਵਾਲੇ ਆ। ਸਾਡੀ ਤਾਂ ਸਟੋਰੀ ਇੱਕ ਵਾਰ ਮੈਂ ਪਾ ਦੇਵਾਂ, 5-5 ਹਜ਼ਾਰ ਲੋਕ ਦੇਖ ਲੈਂਦੇ, ਕਿਉਂਕਿ ਉਹ ਪਿਆਰ ਕਰਦੇ ਸਾਰੇ। ਮੈਂ ਹੁਣ ਜੈਲਸੀ ਕਰਨ ਵਾਲੇ ਨੂੰ ਮੈਂ ਕਿਆ ਕਹਾਂ, ਜਿਨ੍ਹਾਂ ਦੇ ਮਨ ਦੇ ਵਿੱਚ ਪਿਆਰ ਆ ਉਹਨਾਂ ਦਾ ਮੈਂ ਧੰਨਵਾਦ ਆ, ਜਿਨ੍ਹਾਂ ਦੇ ਦਿਲ ਵਿੱਚ ਨਹੀਂ ਵੀ ਹੈਗਾ ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ। ਪਤਾ ਕਿਉਂ? ਕਈ ਵਾਰੀ ਉਹਨਾਂ ਕੋਲ ਵੀ ਸਿੱਖਿਆ ਮਿਲ ਜਾਂਦੀ ਸਾਨੂੰ। ਸੋ ਮੈਂ ਖੱਬੀ ਖਾਨ ਦੀ ਗੱਲ ਕਰਦਾ ਸੀ ਵੀ ਖੂੰਜੇ ਲਾਏ, ਕਈ ਬੰਦੇ ਲਾ ਵੀ ਦਿੱਤੇ, ਇਦਾਂ ਦੀ ਗੱਲ ਨਹੀਂ, ਆਪਾਂ ਨਾਂ ਨਹੀਂ ਲੈਣਾ, ਉਹਨਾਂ ਨੂੰ ਪਤਾ ਹੈ ਜਿਹੜੇ ਲੱਗੇ ਖੂੰਜੇ, ਇਦਾਂ ਦੀ ਵੀ ਨਹੀਂ ਗੱਲ ਹੈਗੀ। ਜਿਹੜੇ ਸਾਨੂੰ ਅੱਜ ਪੁੱਛ ਰਹੇ ਆ ਵੀ ਆਹ ਚੀਜ਼ ਕਿੱਦਾਂ, ਆਹ ਚੀਜ਼ ਕਿੱਦਾਂ, ਤੇ ਕਈ ਬੰਦੇ ਸਾਡੀਆਂ ਬੁਰਾਈਆਂ ਵੀ ਕਰ ਰਹੇ, ਕੋਈ ਚੱਕਰ ਵਾਲੀ ਗੱਲ ਨਹੀਂ। ਬਾਬੇ ਨੇ ਕਿਰਪਾ ਨਾਲ ਜਿੱਧਰ ਨੂੰ ਤੁਰੇ ਹੋਏ ਆ ਨਿਹੰਗ ਦੇ ਤੀਰ ਵਾਂਗੂ ਗਾਂਹ ਨੂੰ ਜਾਵਾਂਗੇ, ਪਿੱਛੇ ਨੂੰ ਨਹੀਂ ਮੁੜਾਂਗੇ। ਸੋ ਇੰਨੀਆਂ ਹੀ ਗੱਲਾਂ ਕਬੂਲ ਕਰਿਓ ਜੀ ਮੇਰੀਆਂ। ਮੈਂ ਫਿਰ ਤੋਂ ਤੁਹਾਨੂੰ ਦੱਸ ਦਿੰਦਾ, ਮੈਂ ਬਿੰਦੂ ਬਲਾਚੌਰੀਆ ਨਾਮ ਰੱਖਣ ਲੱਗਾ ਖਰੋੜੀਏ ਤੋਂ। ਜੇ ਖਰੋੜੀਆ ਤੁਹਾਨੂੰ ਬਿੰਦੂ ਖਰੋੜੀਆ ਚੰਗਾ ਲੱਗਦਾ, ਖਰੋੜੀਆ ਵੀ ਵਿੱਚ ਕਹਿ ਹੋ ਜਾਇਆ ਕਰੂੰਗਾ, ਪਰ ਫਿਰ ਵੀ ਬਿੰਦੂ ਬਲਾਚੌਰੀਆ ਕਦੇ ਕਦੇ ਹੁਣ ਨਾਮ ਲਿੱਤਾ ਜਾਊਗਾ, ਉਹ ਤੁਹਾਨੂੰ ਪਿਆਰ ਜ਼ਰੂਰ ਆਊਗਾ। ਸੋ ਇੰਨੀਆਂ ਕੁ ਗੱਲਾਂ ਮੇਰੀਆਂ ਕਬੂਲ ਕਰਿਓ ਜੀ। ਤੇ ਨਵਾਂ ਸਾਲ ਆ ਰਿਹਾ, ਨਵਾਂ ਸਾਲ ਜਿਨ੍ਹਾਂ ਲਈ ਨਵਾਂ ਸਾਲ ਹੈਗਾ ਹੈ, ਜਿਨ੍ਹਾਂ ਲਈ ਨਹੀਂ ਹੈਗਾ ਤੇ ਉਹਨਾਂ ਨੂੰ ਪੁੱਛ ਕੇ ਦੇਖਿਓ ਦਰਦ ਕੀ ਹੁੰਦਾ।
ਸੋ ਸਤਿ ਸ਼੍ਰੀ ਅਕਾਲ, ਪਿਆਰ ਕਰਦੇ ਰਹੋ ਜੀ ਮੇਰੇ ਚੈਨਲ ਨੂੰ, ਤੁਹਾਡੇ ਚੈਨਲ ਨੂੰ pb20 balachaur ਦੇ ਨੂੰ। ਸੋ ਮੈਂ ਤੁਹਾਡਾ ਛੋਟਾ ਵੀਰ ਬਿੰਦੂ ਬਲਾਚੌਰੀਆ, ਨਵੀਂ ਅਪਡੇਟ ਨਾਲ ਮਿਲਾਂਗੇ ਜੀ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਮੇਰੀਆਂ ਭੈਣਾਂ ਨੂੰ, ਮਾਤਾਵਾਂ ਨੂੰ, ਬਜ਼ੁਰਗਾਂ ਨੂੰ, ਭਰਾਵਾਂ ਨੂੰ। ਸਤਿ ਸ਼੍ਰੀ ਅਕਾਲ ਜੀ। ਤੁਸੀਂ ਬਹੁਤ ਪਿਆਰ ਦਿੱਤਾ, ਵਾਹਿਗੁਰੂ ਤੁਹਾਡੀਆਂ ਲੰਬੀਆਂ ਉਮਰਾਂ ਕਰੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।